ਜਿਹੜੇ ਹਲੇ ਪਤਾ ਨਹੀਂ ਕੁਝ ਬਣਨਾ ਨਹੀਂ ਬਣਨਾ, ਕਹਿੰਦੇ ਹੁਣ ਕਿਤੇ ਝਾੜੂ ਫੜ ਲਿਆ ਤੇ ਸਰਪੰਚ ਬਣ ਜਾਂਗੇ। ਇਸ ਤਰ੍ਹਾਂ ਨਹੀਂ ਬਣਨਾ, ਬਣਾਉਣਾ ਲੋਕਾਂ ਨੇ ਆ। ਇਹ ਲੋਕਤੰਤਰ ਆ, ਜਿਨ੍ਹਾਂ ਨੂੰ ਭੁਲੇਖਾ। ਮੈਨੂੰ ਪਤਾ ਕਈ ਫੋਨ ਕਰਦੇ ਆ ਕਿ ਸਾਡੀ ਸਰਕਾਰ ਹੈ, ਅਸੀਂ ਸਰਪੰਚ ਬਣਾ ਦਿਆਂਗੇ, ਦੌੜਾ ਵੀ ਲਵਾਵਾਂਗੇ ਇੱਥੇ। ਮੈਂ ਕਹਿੰਦਾ ਕਿ ਭੁਲੇਖੇ ਕੱਢ ਦਿਓ, ਸਰਪੰਚੀਆਂ ਦਾ ਫੈਸਲਾ ਲੋਕਤੰਤਰ 'ਚ ਲੋਕ ਕਰਦੇ ਆ। ਏਸੀ 'ਚ ਕਮਰੇ 'ਚ ਬਹਿ ਕੇ ਧਾਲੀਵਾਲ ਸਾਹਿਬ ਇਹ ਫੈਸਲੇ ਨਹੀਂ ਹੋਣੇ। ਔਰ ਮੈਂ ਹਾਂ ਇਹ ਜ਼ਰੂਰ ਹੈ, ਜੇ ਕਿਤੇ ਮਜੀਠੇ ਪੰਗਾ ਲੈ ਲਿਆ ਤੇ ਟਮਾਟਰ ਨੂੰ ਟਮਾਟਰ ਕਹਿਣ ਸਿਖਾ ਦਿਆਂਗੇ, ਇਹ ਜਿਹੇ ਹਾਲਾਤ ਬਣਾ ਦਿਆਂਗੇ, ਕੱਢ ਦਿਆਂਗੇ ਭੁਲੇਖੇ। ਮੇਰੇ ਵੀਰੋ, ਮੈਂ ਅਗਲੀ ਗੱਲ ਕਰਾਂ, ਵੈਸੇ ਮੈਨੂੰ ਤਾਂ ਨਹੀਂ ਸਮਝ ਆਉਂਦੀ ਮੇਰੀ ਵਾਰੀ ਕਿਵੇਂ ਆਉਣੀ ਆ। ਭੈਣ ਜੀ, ਪਹਿਲਾਂ ਮੈਂ ਤੁਹਾਡੇ ਪਰਿਵਾਰ ਨਾਲ ਲੜੀ ਗਿਆ ਐਮਐਲਏ ਬਣਨ ਖਾਤਰ, ਹੁਣ ਆ ਮੇਰੀ ਧਰਮ ਪਤਨੀ ਮੇਰੀ ਕੁਰਸੀ ਖੋਹ ਕੇ ਬਹਿ ਗਈ ਆ। ਹੁਣ ਪਤਾ ਨਹੀਂ ਹੁਣ ਇਹਦੇ ਨਾਲ ਕਿੰਨਾ ਚਿਰ, ਮੇਰੀ ਵਾਰੀ ਤਾਂ ਆਉਣੀ ਨਹੀਂ ਲੱਗਦਾ, ਇਹ ਪੱਕੇ ਕਬਜ਼ੇ ਹੋ ਗਏ ਆ। ਮਗਰ ਚਲੋ ਸਾਡੇ ਵਰਗੇ ਸਿੰਘਾਂ ਦਾ ਕੰਮ ਹੈ, ਕੰਮ ਜੂਝਣਾ, ਲੜਾਈ ਲੜਨੀ, ਫੈਸਲਾ ਗੁਰੂ ਦੀ ਸੰਗਤ ਨੇ ਕਰਨਾ। ਇਹ ਜਿਹਨੂੰ ਬਣਾ ਦੇਣ ਅਸੀਂ ਤਾਂ ਉਹਦਾ ਸਤਿਕਾਰ ਕਰਦੇ ਹਾਂ। ਲੋਕਤੰਤਰ ਇਹ ਆ, ਮੈਨੂੰ ਪਤਾ ਇਹ ਮੈਂ ਇਹਦੇ ਨਾਲ ਤਾਂ ਅੰਦਰ ਖਾਤੇ ਤਾਂ ਲੜਾਈ ਲੜ ਸਕਦਾ, ਸਟੇਜ ਤੇ ਤਾਂ ਇਹੀ ਮੌਕਾ ਮਿਲਦਾ, ਇੱਥੇ ਕਹਿਣ ਜੋਗੀ ਕੁਛ ਨਹੀਂ ਮੈਨੂੰ। ਇਸੇ ਬਹਾਨੇ ਮੈਂ ਵੀ ਜਦੋਂ ਮੌਕਾ ਮਿਲਦਾ ਨਾਲ ਹੀ ਕਿੱਲੀ ਨੱਪ ਦਿੰਦਾ, ਕਿਉਂਕਿ ਅੰਦਰ ਜਾ ਕੇ ਤਾਂ ਫਿਰ ਮਾਫੀ ਮੰਗਾਂਗੇ ਕਿ ਕੋਈ ਨਾ ਗਲਤੀ ਹੋ ਗਈ, ਵੱਧ ਘੱਟ ਬੋਲਿਆ ਗਿਆ, ਤੂੰ ਨਾ ਬਾਹਲਾ ਦਿਲ ਨੂੰ ਲਾਈਂ, ਗੁੱਸਾ ਨਾ ਕਰ ਜੀ। ਇਹ ਜ਼ਮਾਨਾ ਹੀ ਇਹੋ ਜਿਹਾ ਜੀ। ਇੱਕ ਜ਼ਮਾਨਾ ਹੁੰਦਾ ਸੀ ਜਦੋਂ ਪਤੀ ਪਰਮੇਸ਼ਰ ਹੁੰਦਾ ਸੀ, ਹੁਣ ਤਾਂ ਜਿਹੜਾ ਸੱਤ ਬਚਨ ਕਰਕੇ ਰਵੇ ਜ਼ਮਾਨਾ ਉਹਦਾ ਹੀ ਹੈ। ਇਸ ਲਈ ਬੜੇ ਧਿਆਨ ਨਾਲ ਚੱਲਣਾ ਪੈਂਦਾ, ਹਰ ਗੱਲ ਦਾ ਧਿਆਨ ਰੱਖਣਾ ਪੈਂਦਾ। ਚਲੋ ਮੈਂ ਇਹ ਗੱਲ ਛੱਡਾਂ। ਆ ਵੇਖੋ ਪੱਤਰਕਾਰ ਕਿੰਨੇ ਖੁਸ਼ ਹੋਣਦੇ, ਹਾਲ ਭਾਵੇਂ ਇਹਨਾਂ ਦਾ ਮੇਰੇ ਵਰਗਾ ਹੀ ਹੋਵੇ, ਆ ਦਲਜਿੰਦਰ ਆ ਦਲਜਿੰਦਰ ਦਾ ਤੇ ਉਹਦੇ ਨਾਲ ਦੇ ਸਾਥੀ ਦਾ ਹਾਲ ਤੁਹਾਡਾ ਮੇਰੇ ਤੋਂ ਵੀ ਭਾਵੇਂ ਭੈੜਾ ਹੋਵੇ, ਮਾਰ ਮਾਰ ਤਾੜੀਆਂ, ਇਸ ਤਰ੍ਹਾਂ ਤੁਸੀਂ ਸਵਾਦ ਲੈਣ ਤੇ ਹੀ ਰਹੇ ਹੋ ਸਾਰਾ ਦਿਨ। ਮਗਰ ਜਿੱਦਣ ਪਤਾ ਤਾਂ ਸਭ ਨੂੰ ਹੀ ਹੈ ਕਿਹਦਾ ਕਿਹਦਾ ਕੀ ਹਾਲ ਹੈ। ਚਲੋ ਰੱਬ ਸੁੱਖ ਹੀ ਬਖਸ਼ੇ। ਇਹ ਜਿਹੜੀ ਗੱਡੀ ਆ ਨਾ, ਇਹ ਰਲ ਮਿਲ ਕੇ ਹੀ ਚੱਲਦੀ ਆ, ਤੇ ਬਾਹਲਾ ਅੱਗੇ ਪਿੱਛੇ ਐਕਸਲੇਟਰ ਨੱਪੇ ਨਾਲ ਕਦੇ ਇੱਕ ਵਾਰੀ ਗੱਡੀ ਪਲਟ ਜਾਂਦੀ ਹੈ, ਜਿਵੇਂ ਭਗਵੰਤ ਮਾਨ ਦੀ ਪਲਟ ਗਈ ਸੀ। ਇਸ ਲਈ ਅਸੀਂ ਉਹੋ ਜਿਹਾ ਪੰਗਾ ਤਾਂ ਲੈਣਾ ਨਹੀਂ, ਅਸੀਂ ਤਾਂ ਬੜੇ ਧਿਆਨ ਨਾਲ ਚੱਲਣ ਵਾਲੇ ਲੋਕ ਆ ਜੀ। ਇਸ ਲਈ ਚਲੋ ਇਹ ਗੱਲ ਛੱਡੀਏ, ਮੈਂ ਲੰਮਾ ਚੌੜੀ ਕਹਾਣੀ 'ਚ ਨਹੀਂ ਇੱਥੇ ਆਇਆ। ਔਰ ਮੈਂ ਭੈਣ ਜੀ ਨੂੰ ਵਧਾਈ ਦਿੰਦਾ ਕਿ ਅੱਜ ਤਾਂ ਤੁਸੀਂ ਟ੍ਰੇਲਰ ਵੇਖਿਆ, ਅੱਜ ਪੰਜ ਛੇ ਸ਼ਮੂਲੀਅਤ ਹੋਈਆਂ ਨੇ। ਮੈਂ ਭਾਜੀ ਦਾ ਵੀ ਧੰਨਵਾਦ ਕਰਦਾ, ਥਰੀਏਵਾਲ ਵਾਲੇ ਸਾਡੇ ਸਰਪੰਚ ਸਾਹਿਬ, ਤੁਸੀਂ ਵੀ ਆਓ, ਸਰੋਪਾ ਪਾ ਕੇ ਜਾਓ ਇੱਕ ਵਾਰੀ ਇੱਥੇ। ਮੈਨੂੰ ਲੱਗਦਾ ਪੰਜਾਹ ਪਚਵੰਜਾ ਸਾਲ ਅਸੀਂ ਵੱਖੋ ਵੱਖ ਹੀ ਰਹੇ ਹਾਂ। ਕਿਉਂ ਜੀ?
ਸਰਪੰਚ ਸਾਹਿਬ ਦਾ ਆਪਣਾ ਥਰੀਵਾਲ ਵਾਲਿਆਂ ਦਾ ਅਰਜਨ ਸਿੰਘ ਹੋਰੀ। ਔਰ ਲੰਮਾ ਸਮਾਂ ਮੈਂ ਜਿਹੜੀ ਗੱਲ ਕਰ ਰਿਹਾ, ਤੁਸੀਂ ਵੇਖੋ ਮਾਹੌਲ ਕਿਹੋ ਜਿਹਾ ਬਣ ਰਿਹਾ ਹਲਕੇ 'ਚ। ਆ ਭਾਜੀ ਹੋਰੀ ਹਮੇਸ਼ਾ ਹੀ ਸਾਡੇ, ਜਿੰਨੀ ਵਾਰੀ ਮੈਂ ਐਮਐਲਏ ਬਣਿਆ, ਭਾਜੀ ਹੋਰੀ ਨਹੀਂ ਸਾਡੇ ਆਰੇ ਆਸ ਨਾਲ ਆਏ। ਐਤਕੀ ਇਹਨਾਂ ਨੇ ਵੀ ਕਿਰਪਾ ਕਰਤੀ, ਇਸ ਲਈ ਭਾਵੇਂ ਤੁਹਾਨੂੰ ਸਰੋਪਾ ਪੈ ਗਿਆ, ਮਗਰ ਤੁਹਾਨੂੰ ਬਾਰ-ਬਾਰ ਪਾਏ ਦਾ ਸਵਾਦ ਬੜਾ ਆਉਂਦਾ। ਇਸ ਲਈ ਬੋਲੇ ਸੋ ਨਿਹਾਲ। ਉਹਨੂੰ ਵੇਖੋ, ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਬੜੀ ਖੁਸ਼ੀ ਦੀ ਗੱਲ ਹੈ। ਔਰ ਤੂੰ ਵੀ ਖੁਸ਼ ਰਿਹਾ ਕਰ ਕਾਲੂ, ਤੂੰ ਵੀ ਹੱਸ ਕੇ ਵਿਖਾ। ਹਾਂ, ਇਹ ਖੁਸ਼ ਚਾਹੀਦਾ। ਇਹਨਾਂ ਦਾ ਯਾਰ ਜੋਸ਼ੀ ਖਲੋਤਾ ਤਾਂ ਖੁਸ਼ ਆ, ਨਹੀਂ ਤਾਂ ਇਹਨੇ ਮੇਰੇ ਨਾਲ ਹੁਣੇ ਪੰਗਾ ਪਾ ਲੈਣਾ ਸੀ ਕੋਈ ਨਾ ਕੋਈ। ਨਹੀਂ, ਮਗਰ ਵੱਡੀ ਗੱਲ ਆ ਮੇਰਾ ਵੀਰ, ਸਾਰਿਆਂ ਨੇ ਦਿਲ ਵੱਡਾ ਕਰਕੇ, ਕਿਉਂਕਿ ਅੱਜ ਲੜਾਈ ਸਾਡੀ ਨਹੀਂ, ਅੱਜ ਲੜਾਈ ਪੰਜਾਬ ਦੀ ਬਿਹਤਰੀ ਲਈ ਹੈ। ਔਰ ਪੰਜਾਬ ਦੀ ਬਿਹਤਰੀ ਲਈ ਜੇ ਲੜਾਈ ਲੜਨੀ ਹੈ, ਸਾਰੀ ਪੰਚਾਇਤ ਸ਼ਾਮਲ ਹੋਈ ਹੈ। ਔਰ ਮੈਂ ਸਮਝਦਾ ਕਿ ਤੁਸੀਂ ਆਉਣ ਵਾਲੇ ਦਿਨ ਨਜ਼ਾਰਾ ਵੇਖਿਓ, ਹੌਲੀ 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 ਐਡੀ ਵੱਡੀ ਗਿਣਤੀ 'ਚ ਜੁਆਇਨਿੰਗ ਹੋਣੀ ਹੈ, ਕਿਉਂਕਿ ਜਿਵੇਂ ਤੁਸੀਂ ਮੇਰੇ ਨਾਲ ਪੱਕੇ ਸੀ, ਤੁਸੀਂ ਮੈਨੂੰ ਜਿਤਾਉਂਦੇ ਸੋ, ਉਸ ਤਰ੍ਹਾਂ ਕਈ ਲੋਕ ਸਰਦਾਰ ਸੁਖਜਿੰਦਰ ਸਿੰਘ ਜੀ ਲਾਲੀ ਸਾਹਿਬ ਦਾ ਵੀ ਸਤਿਕਾਰ ਕਰਦੇ ਸੀ ਔਰ ਉਹਨਾਂ ਦੀ ਫੌਜ ਦੇ ਉਹ ਵੱਡੇ ਮੈਂਬਰ ਸੀ। ਔਰ ਮੈਂ ਤਾਂ ਉਸ ਦਿਨ ਵੀ ਇਹ ਗੱਲ ਕੀਤੀ ਲਾਲੀ ਸਾਹਿਬ ਨਾਲ, ਮੈਂ ਕਿਹਾ ਲਾਲੀ ਸਾਹਿਬ ਸਾਨੂੰ ਹੋਰ ਕਿਸੇ ਦਾ ਐਡਾ ਫਿਕਰ ਨਹੀਂ, ਤੁਹਾਡੇ ਭਰਾ ਦੀ ਚਲੋ ਰੱਬ ਉਹਨਾਂ ਨੂੰ ਵੀ ਸੁਮੱਤ ਬਖਸ਼ੇ, ਖੁਸ਼ੀਆਂ ਦੇਵੇ, ਮਗਰ ਤੁਹਾਡੇ ਛੋਟੇ ਭਾਈ ਸਾਹਿਬ ਦੀ ਪਛਾਣ ਇਹ ਹੈ ਕਿ ਉਹ ਤੁਹਾਡਾ ਛੋਟਾ ਸਰਦਾਰ ਸੁਖਜਿੰਦਰ ਸਿੰਘ ਲਾਲੀ ਸਾਹਿਬ ਦਾ ਛੋਟਾ ਭਰਾ ਨੇ, ਉਹਨੂੰ ਟਿਕਟ ਵੀ ਇਸ ਲਈ ਮਿਲੀ ਕਿਉਂਕਿ ਸਰਦਾਰ ਸੁਖਜਿੰਦਰ ਸਿੰਘ ਲਾਲੀ ਸਾਹਿਬ ਨੂੰ ਆਮ ਆਦਮੀ ਪਾਰਟੀ ਦਾ ਮੁਖੀ ਕੇਜਰੀਵਾਲ ਸਾਹਿਬ ਘਰੋਂ ਲੈ ਕੇ ਗਿਆ ਔਰ ਘਰੋਂ ਲੈ ਕੇ ਉਹਨਾਂ ਨੂੰ ਟਿਕਟ ਵੀ ਦਿੱਤੀ। ਤੇ ਮੈਂ ਉਹ ਵੀਡੀਓ ਵੀ ਸਾਂਝੀ ਕੀਤੀ ਜਿਸ ਦਿਨ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਕਿ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਪੰਤਾਲੀ ਸਾਲ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਔਰ ਕਾਂਗਰਸ ਪਾਰਟੀ ਨੂੰ ਛੱਡ ਕੇ ਜਿਸ ਦਿਨ ਲਾਲੀ ਸਾਹਿਬ ਆਮ ਆਦਮੀ ਪਾਰਟੀ 'ਚ ਗਏ, ਅਸੀਂ ਸਾਰਿਆਂ ਨੇ ਭਗਵੰਤ ਮਾਨ ਦਾ ਭਾਸ਼ਣ ਵੀ ਸੁਣਿਆ। ਔਰ ਉਸ ਦਿਨ ਇੱਕ ਲਾਲੀ ਸਾਹਿਬ ਗਏ ਸੀ, ਇੱਕ ਜਿਹੜੇ ਕੈਬਨਿਟ ਦੇ ਵਜ਼ੀਰ ਨੇ ਡਾਕਟਰ ਬਲਜੀਤ ਕੌਰ, ਜਿਹੜੇ ਹੁਣ ਵੀ ਕੈਬਨਿਟ 'ਚ ਨੇ, ਉਹ ਗਏ ਸੀ। ਕਹਿਣ ਦਾ ਭਾਵ ਕਿ ਪਾਰਟੀਆਂ ਸਰਦਾਰ ਲਾਲੀ ਜੀ ਦਾ ਸਤਿਕਾਰ ਕਰਦੀਆਂ ਸਨ ਔਰ ਇਹੀ ਕਾਰਨ ਹੈ ਕਿ ਅੱਜ ਵੀ ਸਤਿਕਾਰ ਨਾਲ ਅਸੀਂ ਤੁਸੀਂ ਪਾਰਟੀ 'ਚ ਸ਼ਾਮਿਲ ਆਏ ਹੋਏ ਹੋ। ਮੈਂ ਤੇ ਜੋਸ਼ੀ ਸਾਹਿਬ ਨੇ ਤੁਹਾਨੂੰ ਉਸ ਦਿਨ ਸ਼ਾਮਿਲ ਵੀ ਕੀਤਾ, ਤੁਹਾਨੂੰ ਜੀ ਆਇਆਂ ਵੀ ਕਿਹਾ, ਤੁਹਾਡਾ ਧੰਨਵਾਦ ਵੀ ਕੀਤਾ ਔਰ ਤੁਹਾਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਪਰਿਵਾਰ ਦੇ ਜੀ ਤੁਹਾਡਾ ਨਾਂ ਵਰਤ ਕੇ ਅੱਜ ਜਿਸ ਰੁਤਬੇ ਤੇ ਪਹੁੰਚੇ ਆ, ਉਹ ਤੁਹਾਡੇ ਨਾਲ ਧੋਖਾ ਜਾਂ ਬੇਵਫਾਈ ਕਰਕੇ, ਮਗਰ ਰੱਬ ਸਾਨੂੰ ਸੁਮੱਤ ਬਖਸ਼ੇ, ਹਿੰਮਤ ਬਖਸ਼ੇ, ਅਸੀਂ ਇਹ ਜਿਹੀ ਗੁਸਤਾਖੀ ਨਹੀਂ ਕਰਾਂਗੇ। ਤੁਹਾਨੂੰ ਅੱਗੇ ਲਾ ਕੇ ਨਾਲ ਲੈ ਕੇ ਚੱਲਾਂਗੇ ਔਰ ਜਿੱਥੇ ਤੁਹਾਡਾ ਮਾਣ ਹੋਊ, ਉਹ ਤੁਹਾਡੇ ਸਾਥੀਆਂ ਦਾ ਮਾਣ ਹੋਊ, ਉੱਥੇ ਸਾਡਾ ਹੋਊ। ਔਰ ਉਸ ਦਿਨ ਵੀ ਮੇਰੇ ਵੀਰੋ, ਮੈਂ ਦੋਵੇਂ ਹੱਥ ਜੋੜ ਕੇ, ਕਿਉਂਕਿ ਦੇਖੋ ਪੱਚੀ ਸਾਲ ਦੀ ਲੜਾਈ ਸੀ, ਲੜਾਈ 'ਚ ਇਹ ਬੜਾ ਜ਼ਰੂਰੀ ਆ, ਮੈਂ ਤਾਂ ਆਪਦੇ ਬੰਦਿਆਂ ਦੀ ਵਕਾਲਤ ਕਰਨੀ ਆ, ਮੈਨੂੰ ਤਨਖਾਹ ਇਹ ਦਿੰਦੇ ਆ, ਮੈਂ ਇਹਨਾਂ ਦਾ ਨੌਕਰ ਆ, ਇਹਨਾਂ ਦਾ ਝਾੜੂ ਬਰਦਾਰ ਆ। ਤੇ ਜਦੋਂ ਦੋ ਵਕੀਲ ਕਚਹਿਰੀ 'ਚ ਭਿੜਦੇ ਆ ਤੇ ਮੈਂ ਤਾਂ ਆਪਦੇ ਜਿਹੜੇ ਕਲਾਇੰਟ ਕਹਿ ਲੋ, ਆਪਦੇ ਜਿਨ੍ਹਾਂ ਨੇ ਮੈਨੂੰ ਆਪਦੀ ਜ਼ਿੰਮੇਵਾਰੀ ਦਿੱਤੀ ਆ, ਮੈਂ ਤਾਂ ਉਹਨਾਂ ਦਾ ਕੇਸ ਹੀ ਲੜਨਾ ਸੀ। ਔਰ ਉਹ ਕੇਸ ਲੜਦਿਆਂ ਲੜਦਿਆਂ ਕਈ ਵਾਰੀ ਸਾਡੀ ਆਪਸ 'ਚ ਬੜੀ ਤਲਖੀ ਤੇ ਦੂਰੀ ਹੋ ਗਈ। ਮਗਰ ਅੱਜ ਮੈਂ ਦੋਵੇਂ ਹੱਥ ਜੋੜ ਕੇ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੋਂ ਖਲੋ ਕੇ ਜਿੱਥੇ ਤੁਹਾਡੇ ਤੋਂ ਮੈਂ ਮਾਫੀ ਮੰਗੀ, ਅੱਜ ਮੈਂ ਦੂਜੀ ਵਾਰੀ ਤੁਹਾਡੇ ਸਾਰੇ ਵਰਕਰ ਸਾਹਿਬਾਨਾਂ ਕੋਲੋਂ ਅਸੀਂ ਸਾਰੇ ਰਲ ਮਿਲ ਕੇ ਮਾਫੀ ਮੰਗਦੇ ਹਾਂ ਕਿ ਜੇ ਸਾਡੇ ਤੋਂ ਕੋਈ ਜ਼ਿੰਮੇਵਾਰੀ ਨਿਭਾਉਂਦਿਆਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਕੋਈ ਵੱਧ ਘੱਟ ਰਹਿ ਹੋ ਗਿਆ ਹੋਵੇ, ਤੇ ਮੈਂ ਜ਼ਰੂਰ ਇਹ ਮਹਿਸੂਸ ਕਰਦਾ ਕਿ ਸੰਗਤ ਬਖਸ਼ਣ ਯੋਗ ਹੈ, ਸੰਗਤ ਗੁਰੂ ਦੀ ਰੂਪ ਹੈ, ਤੁਸੀਂ ਜ਼ਰੂਰ ਸਾਨੂੰ ਮਾਫ ਕਰੋਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਭੈਣ ਜੀ। ਸਾਧ ਸੰਗਤ ਜੀ, ਹਲਕੇ ਦੀ ਮੈਂ ਕੀ ਗੱਲ ਕਰਾਂ, ਅੱਜ ਉਹ ਸਾਢੇ ਸੱਤ ਸਾਲਾਂ 'ਚ ਜੋ ਹਾਲਾਤ ਦੋਵੇਂ ਸਰਕਾਰਾਂ ਨੇ ਬਣਾਏ ਆ, ਉਹ ਤੁਸੀਂ ਬਖੂਬੀ ਜਾਣਦੇ ਹੋ। ਔਰ ਮੈਂ ਉਹਨਾਂ ਗੱਲਾਂ ਨੂੰ ਬਾਰ-ਬਾਰ ਨਹੀਂ ਦੁਹਰਾਉਣਾ ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਮਗਰ ਮੈਂ ਤੁਹਾਨੂੰ ਇਹ ਬੇਨਤੀ ਜ਼ਰੂਰ ਕਰੂੰਗਾ, ਕਈ ਲੋਕਾਂ ਨੂੰ ਭੁਲੇਖਾ ਪੈ ਗਿਆ ਕਿ ਜਿਹੜੀ ਇਹ ਧਰਤੀ ਆ, ਇਹ ਧਰਤੀ ਕਿਤੇ ਬੇਈਮਾਨਾਂ ਨੂੰ, ਮੌਕਾ ਪ੍ਰਸਤਾਂ ਨੂੰ, ਸਰਕਾਰ ਦੇ ਅੱਗੇ ਗੋਡੇ ਟੇਕਣ ਵਾਲਿਆਂ ਨੂੰ ਇਹ ਧਰਤੀ ਕਿਤੇ ਵੇਲ ਦੇ ਦੂੰ, ਮਾਫ ਕਰ ਦੂੰ। ਨਹੀਂ ਸੰਗਤ ਜੀ, ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਧਰਤੀ ਯੋਧਿਆਂ ਜਰਾਵਰਾਂ ਦੀ ਧਰਤੀ ਹੈ, ਇਹ ਧਰਤੀ ਬਹਾਦਰ ਸੂਰਵੀਰਾਂ ਦੀ ਧਰਤੀ ਹੈ, ਇਹ ਧਰਤੀ ਜੋ ਲੋਕ ਵਫਾਦਾਰੀ ਨਾਲ ਇਸ ਮਿੱਟੀ ਦੇ ਨਾਲ ਪਿਆਰ ਕਰਦੇ ਆ, ਸਾਡੇ ਗੁਰੂ ਨੇ ਵੀ ਉਹਨਾਂ ਨੂੰ ਮਾਣ ਦਿੱਤਾ, ਸਨਮਾਨ ਦਿੱਤਾ ਤੇ ਹਿੱਕ ਨਾਲ ਲਾਇਆ। ਤੇ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ, ਜੇ ਤੁਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜੋ ਮੈਨੂੰ ਪਤਾ ਸਤਿਕਾਰ ਕਰਦੇ ਹੋ, ਫਿਰ ਤੁਸੀਂ ਇਸ ਗੱਲ ਨੂੰ ਵੀ ਸਮਝੋਗੇ ਕਿ ਜਿਹੜਾ ਬੰਦਾ ਆਪਦੇ ਸਟੈਂਡ ਤੇ ਪੱਕਾ, ਮਾਝੇ ਦੀ ਧਰਤੀ ਉਹਦਾ ਸਤਿਕਾਰ ਕਰਦੀ ਹੈ। ਮੈਨੂੰ।